ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਅੱਜ ਪਰਸੋਂ ਮਾੜਾ ਜਿਹਾ ਮੀਂਹ ਪਿਆ, ਅੱਜ ਫੇਰ ਗਰਮੀ ਬਹੁਤ ਜ਼ਿਆਦਾ, ਕੱਲ੍ਹ ਬਹੁਤ ਸੀ। ਤੇ ਜੀਮਾ ਦੇਖੋ ਉਹ ਪਿਆ, ਉਹ ਪਿਆ ਸੀ ਦਰਵਾਜ਼ੇ ਦੇ ਵਿੱਚ। ਤੇ ਚਲੋ ਜੀ, ਆਪਾਂ ਦੇਖੋ ਪਰਮਾਤਮਾ ਦਾ ਆਪਾਂ ਕੋਈ ਦੋਸ਼ ਨਹੀਂ ਦੇ ਸਕਦੇ, ਚਲੋ ਜੋ ਕਰਮਾਂ 'ਚ ਲਿਖਿਆ ਹੈ ਨਾ। ਸਰਦਾਰ ਜੀ ਨੂੰ ਪਹਿਲਾਂ 11 ਕੁ ਵਜੇ ਦਰਦ ਹੋਣ ਲੱਗ ਗਿਆ ਪੇਟ 'ਚ, ਤੇ ਚਲੋ ਜੀ ਹੁਣ ਉੱਧਰੋਂ ਸੱਟੇ ਵਧੀਆ ਠੀਕ ਹੋ ਗਏ ਸੀ, ਰੋਟੀ ਪਾਣੀ ਵਧੀਆ ਖਾਣ ਲੱਗ ਗਏ, ਪਾਠ ਵਗੈਰਾ ਵਧੀਆ ਕਰਨ ਲੱਗ ਗਏ ਸੀ, ਹੈ ਨਾ। ਤੇ ਅੱਜ ਫੇਰ ਦਰਦ ਹੋਇਆ ਇੱਕਦਮ 11 ਕੁ ਵਜੇ, ਹਾਂ 11 ਕੁ ਵਜੇ ਹੋਇਆ। ਤੇ ਫਿਰ ਚਲੋ ਉਹ ਕੋਈ ਵਕੀਲ ਦੇ ਕੰਮ ਸੀਗਾ, ਰਿਟਰਨਾਂ ਭਰਨੀਆਂ ਹੁੰਦੀਆਂ, ਕਿਉਂਕਿ ਪੈਨਸ਼ਨ ਸਰਕਾਰੀ ਮੁਲਾਜ਼ਮ ਸੀਗੇ, ਜ਼ਰੂਰੀ ਹੈ, ਹੈ ਨਾ। ਤੇ ਉਹ ਵਕੀਲ ਦਾ ਫੋਨ ਆ ਗਿਆ, ਚਲੋ ਮੈਂ ਕਿਸੇ ਨੂੰ ਫੋਨ ਕਰਤਾ, ਸਾਹਮਣੇ ਮੁੰਡਾ ਸਾਡੇ ਲੱਖਾ, ਹਰਜੋਤ ਦਾ ਡੈਡੀ, ਉਹਨੂੰ ਮੈਂ ਕਹਿ ਤਾ, ਉਹ ਵਿਚਾਰਾ ਘਰੇ ਸੀਗਾ, ਉਹ ਲੈ ਗਿਆ ਉੱਥੋਂ ਵਕੀਲ ਦੇ ਆ ਗਏ ਨਾ। ਮੈਂ ਕਿਹਾ, ਮੈਂ ਕਹਿੰਦਾ ਤੁਸੀਂ ਐਂ ਕਰਿਓ ਵੀ ਉੱਥੇ 10 ਮਿੰਟ ਵੀਜ਼ੇ ਦੇ ਜਾ ਕੇ ਨਾ ਡਰਿਪ ਲਵਾ ਲਿਓ, ਹੈ ਨਾ, ਡਾਕਟਰ ਦੇ। ਤੇ ਕਹਿੰਦੇ ਠੀਕ ਹੋ ਗਿਆ ਰਸਤੇ 'ਚ। ਹੁਣ ਫਿਰ 1:30, 2, 2:30 ਕੁ ਵਜੇ ਫਿਰ ਬਹੁਤ ਜ਼ਿਆਦਾ ਹੋਣ ਲੱਗ ਗਿਆ। ਫਿਰ ਹੋਰ ਕਿਸੇ ਨੂੰ ਫੋਨ ਕੀਤਾ ਵਿਚਾਰੇ ਨੂੰ, ਉੱਧਰ ਵੀਰ ਜੀ ਆ, ਉਹ ਲੈ ਕੇ ਗਏ ਹੁਣ। ਤੇ ਹੁਣ ਦੇਖੋ ਡਾਕਟਰ ਕੀ ਕਰਦਾ, ਹੁਣ ਡਰਿਪ ਵਗੈਰਾ ਲਾਊਗਾ, ਡਰਿਪ ਹੀ ਲੱਗੂਗੀ, ਕਿਉਂਕਿ ਸਵੇਰ ਦਾ ਦਰਦ ਵੀ ਮਾੜਾ ਜਿਹਾ ਨੱਪੇ ਤੋਂ ਵੀ ਹਾਏ ਹਾਏ ਕਰਦੇ ਆ, ਵੀ ਸਵੈਲ ਵਗੈਰਾ ਆ ਜਾਂਦਾ, ਇਨਫੈਕਸ਼ਨ ਹੋ ਜਾਂਦੀ ਆ। ਤੇ ਮੈਂ ਸੋਚਿਆ ਨਹੀਂ ਵੀ ਐਡਾ ਪਤਾ ਨਹੀਂ ਕੀ ਆ ਸੱਚੀ ਵਿਚਾਰਿਆਂ ਨੂੰ ਐਡਾ ਹੋਇਆ ਪਿਆ, ਜਦੋਂ ਮਾੜੇ ਜਿਹੇ ਸੈੱਟ ਹੁੰਦੇ ਆ ਉਹਦੀ ਬਸ ਹੁਣ ਦਰਦ ਦੀ ਪ੍ਰੋਬਲਮ ਹੋ ਗਈ, ਜਾਂ ਪਿਸ਼ਾਬ ਦੀ ਹੋ ਜਾਂਦੀ ਹੈ, ਕਦੇ ਪਿਸ਼ਾਬ ਦੀ ਇਨਫੈਕਸ਼ਨ ਹੋ ਗਈ, ਬਸ ਆਹੀ ਕੰਮ ਜੇ। ਕਹਿੰਦੇ ਬਸ ਜਦੋਂ ਇੱਕ ਵਾਰੀ ਬੰਦਾ ਐਂ ਹੋ ਜੇ ਨਾ ਅਟੈਕ ਦਾ ਮਰੀਜ਼, ਉਹ ਤਾਂ ਫਿਰ ਬਸ ਐਂ ਹੁੰਦਾ ਉਹਦੇ ਨਾਲ, ਕਦੇ ਤੋਲੇ ਕਦੇ ਮਾਸੇ, ਕਦੇ ਤੋਲੇ ਕਦੇ ਮਾਸੇ। ਤੇ ਪਰ ਮੈਨੂੰ ਕਿ ਮੈਂ ਕਿਹਾ ਮਾੜਾ ਜਿਹਾ ਹੌਸਲਾ ਰੱਖ ਕੇ ਤੁਸੀਂ ਵੀ ਆਪਣੇ ਆਪ ਨਾ ਉਹ ਕਰੋ, ਆਪਦੇ ਆਪ ਨੂੰ ਕੋਸ਼ਿਸ਼ ਤਕੜੇ ਜਿਹੇ ਕਰਨ ਦੀ, ਹੈ ਨਾ, ਜਿੰਨਾ ਚਿਰ ਜ਼ਿੰਦਗੀ ਮਾੜਾ ਜਿਹਾ ਤਕੜੇ ਜਿਹੇ ਹੋ ਕੇ ਤਾਂ ਜੀਉਣਾ। ਪਰ ਹੁਣ ਇਹ ਕਹਿੰਦੇ ਮੇਰੇ ਕੀ ਵੱਸ ਹੈ, ਮੇਰੇ ਆਪ ਦੀ ਵੱਸ ਹੈ ਨਹੀਂ ਵੀ ਮੈਂ ਆਪ ਹੀ ਬਹੁਤ ਉਹ ਹਾਂ, ਕੋਸ਼ਿਸ਼ ਕਰਦਾ ਵੀ ਮੈਂ ਤਾਂ ਹੁਣ ਪਾਠ ਵੀ ਕਰਨ ਲੱਗ ਗਈ ਸੀ ਵਿਚਾਰੇ 10-10 ਮਿੰਟ ਅੱਧਾ ਅੱਧਾ ਘੰਟਾ ਬੈਠ ਕੇ। ਤੇ ਚਲੋ ਬਾਕੀ ਜਿਵੇਂ ਲਿਖਿਆ ਕਰਮਾਂ 'ਚ ਹੈ ਨਾ ਦੁੱਖ ਤਕਲੀਫ। ਸੂਰਜ ਦੇਖ ਲਓ, ਦਿਸਦਾ ਹੀ ਹੋਣਾ ਕਿੰਨਾ ਧੁੱਪ ਇੰਨੀ ਜ਼ਿਆਦਾ, ਇੰਨਾ ਚਮਕਦਾ ਨਾ ਜਿਹੜਾ ਰਹੇ ਰੱਬ ਨੂੰ। ਦੇਖੋ ਬਹੁਤ ਜ਼ਿਆਦਾ ਦਸਤਕ ਦਿੱਤੇ ਹੋਏ ਆ ਸੂਰਜ ਤੇ। ਦੇਖੋ ਇੰਨੀ ਗਰਮੀ ਹੈ ਨਾ, ਕੱਲ੍ਹ ਦੇ ਵੀ ਪਰਸੋਂ ਨੂੰ ਗਿਆ ਸੀ, ਪਰਸੋਂ ਮਾੜਾ ਜਿਹਾ ਮੀਂਹ ਪੈ ਗਿਆ, ਫਿਰ ਵੀ ਗਰਮੀ ਤਾਂ ਬਹੁਤ ਜ਼ਿਆਦਾ ਹੋ ਗਈ ਸੀ। ਤੇ ਬੂਟੇ ਵੀ ਦੁਬਾਰਾ ਕੁਮਲਾਉਣ ਲੱਗ ਗਏ ਸਾਰੇ ਜਿੰਨੇ ਵੀ ਸੀਗੇ। ਅਸਲ 'ਚ ਪਤਾ ਕੀ, ਹਵਾ ਚੱਲੀ ਜਾਵੇ ਫਿਰ ਕੋਈ ਗਰਮੀ ਨਹੀਂ, ਜਦੋਂ ਹਵਾ ਨਾ ਚੱਲਦੀ ਉਦੋਂ ਗਰਮੀ ਆ।
ਚਲੋ ਦੇਖਦੀ ਹਾਂ ਮੈਂ ਫੋਨ ਕਰਕੇ ਵੀ। ਇੱਥੇ ਉੱਠ ਕੇ ਉੱਥੇ ਬਹਿ ਗਿਆ, ਇਹ ਬਹਿ ਗਿਆ। ਘੁੰਮੀ ਕਰਨ ਚੱਲੀਏ? ਉਰੇ ਆ ਫਿਰ ਮੇਰੇ ਕੋਲੇ, ਮੇਰੇ ਕੋਲੇ ਆ ਜਾ ਫਿਰ। ਘੁੰਮੀ ਕਰਨ ਜਾਣਾ ਤਾਂ ਚਲੋ ਚੱਲੀਏ, ਚਲੋ, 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 ਚਲੋ ਬਾਹਰ। ਉਹ ਡੈਡੀ ਆ ਗਏ, ਡੈਡੀ ਆ ਗਏ। ਕਿੱਥੇ ਆ ਗਏ ਬਾਹਰ ਡੈਡੀ? ਉਹ ਆ ਗਏ। ਦੇਖ ਲਓ ਜੀ, ਐਡਾ ਹੈ ਜਾਨਵਰ, ਇਹਨੂੰ ਪਤਾ ਵੀ ਡੈਡੀ ਕੌਣ ਹੈ, ਮੰਮੀ ਕੌਣ ਹੈ, ਹਨਾ, ਸਾਰਾ ਕੁਛ ਪਤਾ। ਉਹਦੇ ਡੈਡੀ ਆ ਗਏ, ਕਿੱਥੇ ਆ ਗਏ? ਉਹ ਆ ਗਏ। ਆ ਦੇਖੀ ਬਾਹਰ ਦੇਖਦੀ ਆ ਇਹ। ਇਹ ਮੇਰਾ ਬੱਗੂ ਬਹੁਤ ਪਿਆਰਾ ਪਿਆਰਾ ਹੈ। ਇਹ ਜਦੋਂ ਸਰਦਾਰ ਜੀ ਬਿਮਾਰ ਸੀ ਨਾ, ਤੇ ਮੈਂ ਹਸਪਤਾਲ ਜਾਂਦੀ ਸੀ ਤੇ ਇਹ ਖਾਂਦੀ ਨਹੀਂ ਸੀ ਜਿੰਨਾ ਚਿਰ ਸ਼ਾਮ ਨੂੰ ਮੈਂ ਆਉਂਦੀ ਨਹੀਂ ਸੀ ਕੁਛ। ਮੇਰੇ ਆਈ ਤੋਂ ਖਾਣ ਲੱਗ। ਜੀਮਾ ਪਾਉਂਦਾ ਰੌਲਾ ਵੀ ਘੁੰਮੀ ਕਰਨ ਚੱਲੀਏ, ਚੱਲੀਏ ਘੁੰਮੀ ਕਰਨ। ਚੱਲਦੇ ਆਪਾਂ ਮਾੜਾ ਜਿਹਾ ਫੋਨ ਨਾ, ਉੱਥੇ ਮੈਂ ਘਰੇ ਸੀਗੀ ਤੇ ਉਹ ਮੁੰਡਾ ਸੀ ਕੋਈ, ਉਹਦਾ ਫੋਨ ਮੈਂ ਕੀਤਾ ਸੀ, ਉਹਨੂੰ ਕਿਹਾ, ਮੈਂ ਕਿਹਾ ਵੀ ਛੱਡਣ ਕਿਸੇ ਨੇ ਮੈਨੂੰ ਲੱਗਦਾ ਐਡਮਿਟ ਤਾਂ ਕਰਾ ਤਾ ਕਿਸੇ ਨੇ ਹੋਰ। ਮੈਂ ਕਈ ਵਾਰ ਨਾ ਆਵੇ, ਮਾੜਾ ਜਿਹਾ ਤੂੰ ਫੋਨ ਕਰਕੇ ਪੁੱਛ ਲਾਂ ਕਿ ਮੇਰੇ ਪੈਸੇ ਨਹੀਂ ਪਵਾਏ ਗਏ ਮੈਥੋਂ ਮੋਬਾਈਲ 'ਚ। ਤੇ WhatsApp ਕਾਲ ਕੀਤੀ ਸਰਦਾਰ ਜੀ ਨੇ, ਸੌਂ ਗਏ ਹੋਣੇ, ਉੱਥੇ ਬੋਤਲ ਲੱਗੀ ਹੋਊਗੀ। ਤੇ ਜਾਂ ਫਿਰ ਉਹ ਪਤਾ ਨਹੀਂ ਲੱਗਿਆ WhatsApp ਕਰਕੇ। ਮੈਂ ਉਹ ਮੁੰਡੇ ਨੂੰ ਕਿਹਾ, ਮੈਂ ਕਿਹਾ ਵੀ ਜੇ ਠੀਕ ਹੋਏ ਨਾ ਹੁਣ ਵੀ ਡਾਕਟਰ ਨੇ ਕਹਿ ਤਾ ਵੀ ਸਵੇਰੇ ਲਵਾ ਲਿਓ ਵੀ ਬਸ ਠੀਕ ਹੈ, ਤੇ ਫਿਰ ਮੈਂ ਕਿਹਾ ਤੂੰ ਲੈ ਆਈ। ਤੇ ਮੈਂ ਉਹ ਫੋਨ ਉਡੀਕਦੀ ਹਾਂ, ਫਿਰ ਚੱਲਦੇ ਪੁੱਤ ਆਪਾਂ ਘੁੰਮੀ ਕਰਨ, ਫੋਨ ਆ ਜਾਣ ਦੇ ਚੰਗਾ। ਮੁੰਡੇ ਨੂੰ ਫੋਨ ਕੀਤਾ, ਮੈਂ ਕਿਹਾ ਵੀ
ਜੇ ਅੰਕਲ ਦਾ ਫੋਨ ਤਾਂ ਫਿਰ ਤਾਂ ਚਲ ਅੰਕਲ ਨੂੰ
ਤੇਰੇ ਅੰਕਲ ਕੋਲ ਹੀ ਆ।
ਹਾਂ।
ਕਿਸੇ ਮੁੰਡੇ ਨੂੰ ਫੋਨ। ਚੱਲਦੇ ਆ, ਰੁਕ ਜਾ, ਚੱਲਦੇ, ਚੱਲਦੇ, ਚੱਲਦੇ ਗੁੱਗੂ, ਚੱਲਦੇ ਆ। ਕਿੱਡੀ ਕਾਹਲੀ ਆ। ਸਰਦਾਰ ਜੀ ਆ ਗਏ ਘਰੇ ਤੇ ਪਰ ਉਹ ਨਾ ਇਹਨਾਂ ਦੇ ਆਹ ਕੀਤਾ ਵਾ ਉਹਨਾਂ ਨੇ ਅਲਟਰਾਸਾਊਂਡ ਵਾਲਾ ਅੰਦਰ ਅਲਟਰਾਸਾਊਂਡ ਕੀਤਾ, ਉਹਦੇ 'ਚ ਉਹ ਕਹਿੰਦੇ ਵੀ ਇਹ ਥੋੜ੍ਹੀ ਜਿਹੀ ਗੁਰਦੇ ਦੇ ਵਿੱਚ ਪੱਥਰੀ ਆ ਰਹੀ ਹੈ, ਛੋਟੀ ਜਿਹੀ, ਉਹਦੇ ਕਰਕੇ ਦਰਦ ਹੋ ਰਿਹਾ। ਮੈਂ ਵੀ ਕਿਹਾ ਵੀ ਕੋਈ ਪ੍ਰੋਬਲਮ ਤੋਂ ਬਿਨਾਂ ਦਰਦ ਨਹੀਂ ਹੁੰਦਾ, ਹੈ ਨਾ, ਜੇ ਕੋਈ ਫਾਲਤੂ ਚੀਜ਼ ਖਾਧੀ ਨਹੀਂ, ਕੋਈ ਦਵਾਈ ਤੋਂ ਸਿਵਾਏ, ਬਸ ਮਾੜਾ ਮੋਟਾ ਨੋਰਮਲ ਰੋਟੀ। ਤੇ ਜੇ ਮੈਂ ਦੇਖਿਆ ਉਹ ਬੈਠਾ ਤੇ ਸਾਡੇ ਮੌਸਮ ਬਹੁਤ ਖਰਾਬ ਹੋ ਗਿਆ ਅੱਜ। ਉਹ ਬੈਠਾ। ਇਹ ਨਾ ਇਹੋ ਜਿਹਾ, ਇਹਨੂੰ ਦੋਨੇ ਪਾਸੇ ਚਾਹੀਦੇ, ਇਹਨੂੰ ਮੈਂ ਵੀ ਇੱਧਰ ਫਿਰਦੀ ਦਿਸਦੀ ਹੋਣੀ ਚਾਹੀਦੀ ਆ ਤੇ ਉੱਧਰ ਏਸੀ 'ਚ ਵੀ ਇਹਨੇ ਰਹਿਣਾ ਵਾ, ਉੱਧਰ ਸਰਦਾਰ ਜੀ ਪਏ ਆ। ਬਹੁਤ ਭਾਰੂ ਹੋ ਗਿਆ। ਦੇਖੋ ਇੱਧਰ ਸਾਡੇ, ਦੇਖੋ ਹਵਾ ਚੱਲ ਪਈ, ਇੰਨੀ ਗਰਮੀ ਸੀ ਹੱਦੋਂ ਵੱਧ, ਹੱਦੋਂ ਵੱਧ, ਤੇ ਮੌਸਮ ਤੇ ਹਵਾ ਚੱਲੀ ਜਾਂਦੀ ਬਹੁਤ ਸੋਹਣੀ। ਚਲ ਐਂ ਆ ਵੀ ਅੰਦਰ ਗਰਮੀ ਜੇ ਮਰਜ਼ੀ ਹੋਵੇ, ਆਪਣੇ ਤਾਂ ਪੱਖੇ, ਕੂਲਰ, ਏਸੀ ਚੱਲਦੇ ਹਨਾ, ਤੇ ਵਿਚਾਰਲੇ ਬਾਹਰ ਜਿਹੜੇ ਹੈਗੇ ਆ ਪੰਛੀ ਜਾਂ ਜਾਨਵਰ ਜੋ ਵੀ ਆ, ਮੱਝਾਂ, ਗਊਆਂ ਹਨਾ, ਜਾਂ ਡੌਗ ਆ, ਉਹ ਵਿਚਾਰੇ ਗਰਮੀ 'ਚ ਬੁਰਾ ਹਾਲ ਉਹਨਾਂ ਦਾ। ਚਲੋ ਵਧੀਆ, ਰਾਤ ਸੌਖੇ ਸੌਣਗੇ, ਮੀਂਹ ਦਾ ਆਵੇ ਨਾ ਬਸ ਐਂ ਜੀ ਵੀ ਉਹਨਾਂ ਵਾਸਤੇ ਠੰਡਾ ਹੋ ਜੂ ਬਸ। ਠੀਕ ਹੈ, ਉਹ ਵਿਚਾਰੇ ਠੰਡੇ ਮੌਸਮ 'ਚ ਤੁਰੇ ਫਿਰਨ। ਤੇ ਹੁਣ ਨਾ ਸਰਦਾਰ ਜੀ ਨੇ ਐਂ ਟੈਨਸ਼ਨ ਨਹੀਂ ਪਾਈ ਵੀ ਦੇਖੋ ਹਨਾ, ਬੰਦੇ ਨੇ ਇੱਕ ਵਾਰੀ ਕੋਈ ਪ੍ਰੋਬਲਮ ਆ ਜੇ ਤੇ ਕਿੱਡੀਆਂ ਕਿੱਡੀਆਂ ਪ੍ਰੋਬਲਮਾਂ ਸ਼ੁਰੂ ਹੋ ਜਾਂਦੀਆਂ ਹਨਾ।
ਜ਼ਿੰਦਗੀ ਕੁਛ ਵੀ ਨਹੀਂ ਰਹਿੰਦੀ ਫਿਰ, ਕਿਉਂਕਿ ਹੁੰਦਾ ਸਾਰਾ ਕੁਛ ਸ਼ੂਗਰ, ਪਹਿਲਾਂ ਟੈਨਸ਼ਨਾਂ ਨਾਲ, ਘਰ ਦੀਆਂ ਟੈਨਸ਼ਨਾਂ, ਕਿਉਂਕਿ ਸਾਰੀ ਘਰ ਦੀ ਕਬੀਲਦਾਰੀ, ਭੈਣ ਭਰਾਵਾਂ ਦੇ ਵਿਆਹ ਹੈ ਨਾ, ਫਿਰ ਬੱਚੇ ਹੋਏ ਉਹਨਾਂ ਦੀਆਂ ਟੈਨਸ਼ਨਾਂ ਹੈ ਨਾ, ਫਿਰ ਹੁਣ ਵਿਆਹੇ ਵਰੇ ਗਏ ਤਾਂ ਵੀ ਟੈਨਸ਼ਨਾਂ ਹੈ ਨਾ, ਸੈੱਟ ਹੋ ਜਾਣ ਤਾਂ ਵੀ ਟੈਨਸ਼ਨਾਂ, ਚਲੋ ਹੋਰ ਵੀ ਬਥੇਰੀਆਂ ਘਰੇਲੂ ਘਰਾਂ 'ਚ ਹੁੰਦੇ ਆ ਟੈਨਸ਼ਨਾਂ ਹੈ ਨਾ। ਅਤੇ ਜ਼ਿੰਦਗੀ ਟੈਨਸ਼ਨਾਂ 'ਚ ਲੰਘ ਗਈ ਵਿਚਾਰੇ। ਮੈਂ ਤਾਂ ਇਹਨਾਂ ਨੂੰ ਦੇਖੇ ਨੇ ਨਾ, ਕਹਿੰਦੇ ਮੈਂ ਬਚਪਨ ਤੋਂ ਹੀ ਜਿਉਂ ਮੈਂ ਕੰਮ ਬਹੁਤ ਕੀਤਾ, ਸਾਰੇ ਦੱਸਦੇ ਨੇ ਸਾਡੇ ਪਿੰਡ ਦੇ। ਕਬੀਲਦਾਰੀ ਸਾਰੀ ਤਾਂ ਮੇਰੇ ਆਈ ਤੋਂ ਹੀ ਹੋਈ ਆ। ਭੈਣ ਦਾ ਵਿਆਹ ਕੀਤਾ, ਭਰਾ ਦਾ ਵਿਆਹ ਕੀਤਾ, ਭਰਾ ਨੂੰ ਸਕੂਲ ਖੋਲ੍ਹ ਕੇ ਦਿੱਤਾ, ਠੀਕ ਹੈ, ਚਲੋ ਉਹ ਹੋਇਆ। ਅਤੇ ਮਾਂ ਪਿਓ ਨੂੰ ਵੀ ਇੱਥੇ ਹੁਣ ਜਵਾਕਾਂ ਦਾ ਸਾਡੇ ਨੂੰ ਕੀ ਪਤਾ, ਤਾਂ ਬੱਚੇ ਤਾਂ ਬਾਹਰ ਪੜ੍ਹਦੇ ਸੀ, ਤਾਂ ਕਹਿੰਦੇ ਤੁਸੀਂ ਮਾਂ ਪਿਓ ਤਾਂ ਇੱਥੇ ਬੈਠੇ ਸੀ ਹੈ ਨਾ, ਪਰ ਸਾਨੂੰ ਪਤਾ ਸਾਡੇ ਨਾ ਮੁੰਡੇ ਡਰਾਈਵਰ ਆ ਜੇ, ਇੱਕ ਰਾਜੂ ਆ, ਇੱਕ ਚੀਨਾ। ਅਤੇ ਮੈਂ ਤਾਂ ਬੇਟੇ ਨੂੰ ਮੈਨੂੰ ਕਹਿੰਦੀ ਹੁੰਦੀ, ਉਹਨੂੰ ਪੁੱਛ ਕੇ ਦੇਖ ਵੀ ਜਿਹੜਾ ਜਿਹਨੂੰ ਅਸੀਂ ਭੇਜਦੇ, ਤੂੰ ਤਾਂ ਯੂਨੀਵਰਸਿਟੀ 'ਚ ਅਸੀਂ ਭੇਜਣਾ, ਮਾੜਾ ਜਿਹਾ ਪਤਾ ਲੱਗਣਾ ਮਾਂ ਪਿਓ ਬਿਮਾਰ ਆ। ਦੂਜੇ ਦੋ ਮੁੰਡੇ ਉੱਥੇ ਸੀਗੇ, ਪਰ ਫਿਰ ਵੀ ਇਹਨਾਂ ਸਰਦਾਰ ਜੀ ਨਾਲ ਦੀ ਨਾਲ ਗੱਡੀ ਭੇਜਣੀ, ਉਹਦੇ ਦਫ਼ਤਰ 'ਚ ਫੋਨ ਕਰਨਾ ਵੀ ਬੀਬੀ ਨੂੰ ਜਾਂ ਬਾਪੂ ਜੀ ਨੂੰ। ਫਿਰ ਅਸੀਂ ਉਹਨਾਂ ਨੂੰ ਨਾ ਸ਼ਿਕਾਇਤ ਸੀ ਮਾੜੀ ਮੋਟੀ ਵੀ ਚਲ ਬਜ਼ੁਰਗ ਸੀ, ਫੀਮ ਲੈ ਕੇ ਭੇਜਣੀ ਹੈ ਨਾ, ਇੱਥੋਂ ਵੀ ਇੱਕ ਵਾਰੀ ਉਹਨਾਂ ਨੂੰ ਤੁਰਨ ਲੱਗਿਆ ਨੂੰ ਫੀਮ ਦੇ ਦੀ, ਫਿਰ ਲੈ ਕੇ ਜੇ ਬਿਮਾਰ ਠਮਾਰ ਹੋਣਾ ਫਿਰ ਸਿੱਧੇ ਉਹਨੂੰ ਕਹਿਣਾ ਵੀ ਤੂੰ ਉੱਥੇ ਲੈ ਜਾਈਂ ਗੱਡੀ, ਮੈਨੂੰ ਬਿਠਾ ਕੇ ਲੈ ਜਾਣਾ। ਚਾਹੇ ਡਾਕਟਰ ਵੀ ਜੇ ਸਾਡਾ ਉਹਦੇ ਬੀਪੀ ਬੂਪੀ ਚੈੱਕ ਕਰਾਉਣੇ ਸਾਰਾ ਵੀ, ਜਾਣੀ ਦੂਰ ਬੈਠੇ ਬਹੁਤ ਮਾਂ ਪਿਓ ਦੀ ਕੇਅਰ ਕੀਤੀ ਹੈ, ਨਹੀਂ ਕੋਈ ਗੱਲ, ਉਹ ਵੀ ਸਾਰੀ ਜ਼ਿੰਮੇਵਾਰੀ ਹੈ ਨਾ। ਉਹਨਾਂ ਨੇ ਤਾਂ ਫੋਨ ਕਰ ਦੇਣਾ, ਬਾਈ ਬਿਮਾਰ ਹੈ, ਬਾਪੂ ਬਿਮਾਰ ਹੈ, ਬੀਬੀ ਬਿਮਾਰ ਹੈ, ਬਸ ਠੀਕ ਹੈ। ਅਤੇ ਵੀ ਸਾਰੀਆਂ ਸ਼ੁਰੂ ਤੋਂ ਹੁਣ ਤੱਕ ਐਂਡ ਤੱਕ ਟੈਨਸ਼ਨਾਂ ਟੈਨਸ਼ਨਾਂ 'ਚ ਭਰਿਆ ਹੋਇਆ ਸਰੀਰ। ਅਸੀਂ ਤਾਂ ਹੁਣ ਲੇਡੀਜ਼ ਆ, ਮਾੜਾ ਮੋਟਾ ਕੰਮ 'ਚ ਲੱਗੀਆਂ ਰਹਿੰਦੀਆਂ। ਹੁਣ ਇਹ ਰਿਟਾਇਰ ਹੋ ਗਏ, ਪਹਿਲਾਂ ਇਹ ਕੰਮ 'ਚ ਸੀਗੇ, ਪਰ ਇਹਨਾਂ ਨੂੰ ਪ੍ਰੋਬਲਮ ਕਾਫੀ ਟਾਈਮ ਦੀ ਆ ਰਹੀ ਸੀ। ਇੱਕ ਦੋ ਵਾਰੀ ਇਹ ਦਫ਼ਤਰ 'ਚ ਵੀ ਡਿੱਗੇ ਆ, ਚਲੋ ਮੈਂ ਬੇਟੇ ਕੋਲ ਗੱਲ ਨਹੀਂ ਕੀਤੀ ਹੈ ਨਾ, ਅਤੇ ਵੀ ਡਿੱਗੇ ਆ ਇੱਕ ਦੋ ਵਾਰੀ ਚੱਕਰ ਖਾ ਕੇ ਹੈ ਨਾ, ਦਬਦਬ ਫਟਾਫਟ ਲੈ ਕੇ ਗਏ। ਉਦੋਂ pet ch infection ਕਰੀ ਜਾਂਦੇ ਹੁੰਦੇ ਸੀ ਇਸ ਤਾਂ ਵੀ ਇੱਕਦਮ ਦਰਦ ਹੋਇਆ, ਦਰਦ ਹੋਇਆ, ਪੇਟ 'ਚ ਹੋਇਆ ਹੋਇਆ, ਛਾਤੀ 'ਚ ਦਰਦ ਹੋਣਾ, ਉਹ ਪੇਟ ਪੇਟ 'ਚ ਰਹਿ ਗਏ, ਠੀਕ ਹੈ। ਕਿਉਂਕਿ ਇਹੋ ਜਿਹੀ ਕੋਈ ਨਾ ਦਿਮਾਗ 'ਚ ਹੈ ਹੀ ਨਹੀਂ ਸੀ ਮੈਨੂੰ ਆਹ ਪ੍ਰੋਬਲਮ ਆ ਜੂਗੀ। ਹੁਣ ਤਾਂ ਫਿਰ ਜਮਾਂ ਹੀ ਹੱਦ, ਸਾਹ ਹੀ ਬੰਦ ਹੋ ਗਿਆ ਸੀ ਨਾ, ਅਤੇ ਉਹ ਫਿਰ ਇੰਨੇ ਚਿਰ ਦੀ ਪ੍ਰੋਬਲਮ ਚੱਲੀ ਜਾਂਦੀ, ਡਾਕਟਰ ਕਹਿੰਦਾ ਵੀ ਇਹ ਵੋਲਵ ਤਾਂ ਹੋਇਆ ਵਾ। ਚਲੋ ਬਾਕੀ ਪਰਮਾਤਮਾ ਰਾਖਾ ਭਾਈ, ਜਿਵੇਂ ਲਿਖਿਆ ਉਵੇਂ ਹੋਣੀ ਆ ਹੈ ਨਾ। ਬਸ ਧਿਆਨ ਰੱਖਣ ਦੀ ਲੋੜ ਆ ਹੁਣ ਇਹਨਾਂ ਦੀ, ਧਿਆਨ ਮੈਂ ਹੀ ਰੱਖਣਾ, ਮੈਂ ਆਪ ਬਿਮਾਰ ਠਮਾਰ ਰਹਿੰਦੀ। ਚਲੋ ਕੋਈ ਗੱਲ ਨਹੀਂ, ਜਿੰਨੇ ਜੋਗੇ ਹੈਗੇ ਭਾਈ ਮੈਂ ਤਾਂ ਰੱਖਣਾ ਹੀ ਆ। ਚਲੋ ਜੀ, ਮੈਂ ਤਾਂ ਇਹ ਕਹਿੰਦੀ ਵੀ ਜਿੰਨੇ ਮੇਰੇ ਦੇਖਣ ਵਾਲੇ ਮੇਰੇ ਭੈਣ ਭਰਾ ਏ, ਵੀ ਪਰਮਾਤਮਾ ਮੂਹਰੇ ਅਰਦਾਸ ਕਰਿਓ, ਜੋ ਵੀ ਆਪਦੇ ਆਪਦੇ ਗੁਰੂ ਨੂੰ ਕਿਸੇ ਨੂੰ ਮੰਨਦੇ ਆ ਹੈ ਨਾ, ਪਰਮਾਤਮਾ ਮੂਹਰੇ ਅਰਦਾਸ ਕਰਿਓ ਵੀ ਠੀਕ ਹੋ ਜਾਣ। 10 ਸਾਲ ਜ਼ਿੰਦਗੀ ਤਾਂ ਹੋ ਜੇ, ਚਲੋ ਆਪਾਂ ਤਾਂ ਕਹਿੰਦੇ ਹਾਂ ਹੈ ਨਾ, ਜਿੰਨਾ ਮਰਜ਼ੀ ਹੋਵੇ 10 ਸਾਲ ਦੇ ਵਿੱਚ ਚਲੋ ਫਿਰ ਮੇਰੇ ਵਰਗੀ ਜਮਾਂ ਬਰਾਬਰ ਹੋ ਜੂਗੀ, ਫਿਰ ਮੇਰੇ ਵਰਗੀ ਨੂੰ ਵੀ ਫਿਰ ਮੈਨੂੰ ਭਲਾ ਕੁਛ ਹੋ ਜੇ, ਬਸ ਫਿਰ ਮੈਨੂੰ ਤਾਂ ਇਹ ਹੈ, ਠੀਕ ਹੈ।
ਤੇ ਕਿਉਂਕਿ ਜਿਹੜੀ ਔਰਤ ਹੈ ਨਾ, ਬੰਦਾ ਜਿਹੜਾ ਔਰਤ ਤੋਂ ਬਿਨਾਂ ਕੱਟ ਲੈਂਦਾ, ਤੇ ਜਿਹੜੀ ਔਰਤ ਉਹ ਬੰਦੇ ਤੋਂ ਬਿਨਾਂ ਉਹਦੀ ਬਹੁਤ ਬੁਰੀ ਹਾਲਤ ਹੋ ਜਾਂਦੀ ਹੈ। ਬੰਦੇ 'ਚ ਥੋੜ੍ਹਾ ਜਿਹਾ ਰੋਹਬ ਹੁੰਦਾ, ਰੋਹਬ ਦੇ ਨਾਲ ਨਾ ਸਭ ਕੁਛ ਸਹਿਣ ਕਰ ਲੈਂਦਾ, ਪਰ ਔਰਤ ਜਿਹੜੀ ਉਹਦੀ ਹਾਲਤ ਬੁਰੀ, ਮੈਂ ਦੇਖਦੀ ਹਾਂ ਕਈ ਵਾਰੀ ਬਹੁਤ ਬੁਰਾ ਹਾਲ ਆ। ਚਲੋ, ਜਿਵੇਂ ਲਿਖਿਆ ਰੰਗ ਕਰਤਾਰ। ਸਰਦਾਰ ਜੀ ਕਹਿੰਦੇ ਮੈਂ ਕੁਛ ਖਾਣਾ ਨਹੀਂ ਗਾ, ਠੀਕ ਹੈ, ਤੇ ਮੈਂ ਬਣਾ ਲਏ ਚਾਵਲ ਤੇ ਮੈਂ ਤੇ ਜਿੰਮਾ ਚਾਵਲ ਖਾਵਾਂਗੇ, ਠੀਕ ਹੈ। ਤੇ ਉਹ ਪਿਆ ਜਿੰਮਾ, ਮੌਸਮ ਦੇਖਦੇ ਹਾਂ ਬਾਹਰ। ਮੈਨੂੰ ਉਹਨਾਂ ਦਾ ਹੁੰਦਾ ਜਾਨਵਰਾਂ ਦਾ ਵਿਚਾਰਿਆਂ ਦਾ। ਚੱਲ ਰਹੀ ਹੈ, ਚੱਲ ਵਧੀਆ ਰੱਬ ਦਾ ਆਰਾਮ ਨਾਲ। ਚਲੋ ਜੀ, ਲਾਈਟ ਨਾ ਜਾਵੇ, ਲਾਈਟ ਚਲੀ ਜਾਵੇ ਨਾ ਉਦੋਂ ਔਖਾ ਹੋ ਜਾਂਦਾ। ਤੇ ਚਲੋ, ਛਿਪਕਲੀ ਉੱਡੀ ਫਿਰਦੀ ਅੱਜ ਦੇਖੀ ਮੈਂ ਉੱਪਰ, ਅੰਦਰ ਇੱਕ ਬੱਚਾ ਜਿਹਾ, ਬਾਕੀ ਤਾਂ ਸਾਰੇ ਅਸੀਂ ਚੱਕ ਤੇ, ਮੈਂ ਹੀ ਚੱਕ ਤੇ। ਮੈਂ ਬੜਾ ਡਰਦੀ ਸੀ, ਹੁਣ ਮੈਂ ਆਪੇ ਮਾਰਨ ਲੱਗ ਗਈ ਉਹਨਾਂ ਨੂੰ। ਤੇ ਆਹ ਵੀ ਸੀ ਇੱਥੇ LCD ਲਵਾ ਲਈ ਸੀ। ਚਲੋ ਜੀ, ਜੋ ਹੋਣਾ ਹੋ ਹੀ ਜਾਣਾ ਵਾ। ਚਲੋ ਜੀ, ਵੀਡੀਓ ਦਾ ਕਰਦੇ ਐਂਡ। ਵੀਡੀਓ ਵਧੀਆ ਲੱਗੀ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ ਜੀ।